DDS News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਖਬਰ ਨਿਕਲ ਕੇ ਆ ਰਹੀ ਹੈ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਤੋਂ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦਾ ਸੰਗਠਿਤ ਕੀਤਾ ਗਿਆ ਪਿੰਡ ਸਠਿਆਲਾ ਵਿਖੇ ਇਕਬਾਲ ਸਿੰਘ ਬਲ ਦੇ ਗ੍ਰਹਿ ਵਿਖੇ ਵੱਡੀ ਗਿਣਤੀ ਵਿੱਚ ਨੌਜਵਾਨ ਅਤੇ ਬੀਬੀਆਂ ਸ਼ਾਮਲ ਹੋਈਆਂ ਅਤੇ ਵਿਸ਼ੇਸ਼ ਤੌਰ ਤੇ ਸੂਬਾ ਪ੍ਰਧਾਨ ਬਚਿੱਤਰ ਕੋਟਲਾ ਨੇ ਨੌਜਵਾਨਾਂ ਦੀ ਕਮੇਟੀ ਦਾ ਸੰਗਠਨ ਕੀਤਾ ਅਤੇ ਨਾਲ ਹੀ ਬੀਬੀਆਂ ਦੀ ਕਮੇਟੀ ਵੀ ਬਣਾਈ ਗਈ। ਆਓ ਦੇਖਦੇ ਹਾਂ ਇਸ ਮੌਕੇ ਤੇ ਕਮੇਟੀ ਅਤੇ ਸੂਬਾ ਪ੍ਰਧਾਨ ਨੇ ਕੀ ਕਿਹਾ। DDS bureau ਦੀ ਵਿਸ਼ੇਸ਼ ਰਿਪੋਰਟ।
ਸਰਦਾਰ ਬਚਿੱਤਰ ਸਿੰਘ ਕੋਟਲਾ ਜੀ ਜਿੰਦਾਬਾਦ। ਬੋਲੇ ਸੋ ਨਿਹਾਲ।
ਸਨਮਾਨਿਤ ਕਰਨਗੇ। ਸੋ ਇਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ ਇੱਕ ਵਾਰੀ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੇ ਹੀ ਵੀਰਾਂ ਦਾ ਜੀ ਆਇਆਂ ਸਵਾਗਤ ਕਰਦੇ ਹਾਂ। ਧੰਨਵਾਦ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ। ਭਾਬੀ, ਇੱਧਰ ਆਓ। ਇੱਧਰ ਆ ਜਾਓ ਨਾ।
ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ। ਆਇਓ ਅੰਕਲ ਜੀ। ਹਾਂਜੀ, ਕੋਈ ਨਹੀਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜਿੰਦਾਬਾਦ। ਸਰਦਾਰ ਬਚਿੱਤਰ ਸਿੰਘ ਕੋਟਲਾ ਜੀ ਜਿੰਦਾਬਾਦ। ਬੋਲੇ ਸੋ ਨਿਹਾਲ।
ਕਿਸਾਨਾਂ ਮਜ਼ਦੂਰਾਂ ਦਾ ਧ੍ਰੋਹ ਕਰ ਰਹੀ ਸਰਕਾਰਾਂ ਮੁਰਦਾਬਾਦ।
ਪੈਂਦੇ ਹੈਗੇ, ਘਰਾਂ ਦੇ ਪਰਿਵਾਰਾਂ ਤੇ ਕਈ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ ਵਾ, ਜਿੱਥੇ ਸਾਨੂੰ ਮੋਹਤਬਰਾਂ ਦੀ ਜਾਂ ਸਾਨੂੰ ਕਿਸੇ ਜਥੇਬੰਦੀ ਦੀ ਲੋੜ ਪੈਂਦੀ ਆ। ਸੋ ਇਸੇ ਇੱਕ ਪਲੇਟਫਾਰਮ ਤੇ ਜਥੇਬੰਦੀ ਜਿਹੜੀ ਹੈਗੀ ਆ ਪੰਜਾਬ ਲੈਵਲ ਤੇ ਕੰਮ ਕਰ ਰਹੀ ਹੈਗੀ ਆ।
ਕਿਸਾਨ ਨੌਜਵਾਨ ਸੰਘਰਸ਼ ਕਮੇਟੀ।
ਉਸ ਨਾ ਨਿਕਲਿਆ ਤਾਂ ਇਹਨਾਂ ਦੋਵਾਂ ਸਰਕਾਰਾਂ ਨੇ ਜਿਹੜਾ ਤਸ਼ੱਦਦ ਕੀਤਾ, ਉਹ ਤੁਸੀਂ ਭਲੀ ਭਾਂਤ ਸਾਰੇ ਜਾਣੂ ਹੋ ਕਿ ਜਦ ਆਗੂਆਂ ਦੇ ਲੀਡਰਾਂ ਨੂੰ ਫੜ ਕੇ ਅੰਦਰ ਦੇ ਦਿੱਤਾ। ਜਿਹੜੇ ਕੁਝ ਮੇਰੇ ਵਰਗੇ ਜਿਹੜੇ ਸੀ ਬਚ ਗਏ ਆ, ਮੈਂ ਵੀ ਚੰਡੀਗੜ੍ਹੋਂ ਗੱਡੀ ਭਜਾ ਕੇ ਬਚਿਆ। ਜਿਹੜੇ ਬਚ ਗਏ ਉਹ ਰਾਤ ਨੂੰ ਛੁਪ ਕੇ ਰਹਿੰਦੇ ਆ, ਦਿਨੇ ਵੀ ਲੋਕ ਛੁਪ ਕੇ ਤੁਹਾਡੇ ਤੱਕ ਪਹੁੰਚ ਕਰਦੇ ਆ ਵੀ ਨਹੀਂ, ਸਾਡਾ ਇੱਥੇ ਨੁਕਸਾਨ ਹੋ ਰਿਹਾ। ਨੁਕਸਾਨ ਸਭ ਤੋਂ ਵੱਡਾ ਇਹ ਹੋ ਰਿਹਾ ਕਿ ਜਿਹੜੀਆਂ ਬਹੁਰਾਸ਼ਟਰੀ ਕੰਪਨੀਆਂ ਉਹ ਧੜਾ ਧੜ ਜਿਹੜੀਆਂ ਪੰਜਾਬ ਦੇ ਵਿੱਚ ਪ੍ਰਵੇਸ਼ ਕਰੀ ਜਾ ਰਹੀਆਂ ਨੇ, ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਰੋਟੀ ਖਾਣੀ ਮੁਸ਼ਕਲ ਹੋ ਗਈ। ਇਸੇ ਤਰ੍ਹਾਂ ਇਹ ਤੋਂ ਤੁਸੀਂ 10 5 ਸਾਲ ਪਿੱਛੇ ਚਲੇ ਜਾਓ, ਆਪਾਂ ਘਰਾਂ ਦੇ ਵਿੱਚ ਕਦੇ ਕੋਈ ਕੋਈ ਚੀਜ਼ ਜਿਹੜੀ ਨਾ ਹੁੰਦੀ ਆ, ਜਿਹਦਾ ਕਿ ਹੱਥ ਤੰਗ ਆ, ਸਬਜ਼ੀ ਲੈਣ ਜੋਗੇ ਪੈਸੇ ਨਹੀਂ, ਤੇ ਆਲੂ ਜਿਹੜੇ ਸੀ ਉਹ 3-4 ਰੁਪਏ ਕਿਲੋ ਸਾਨੂੰ ਮਿਲ ਜਾਂਦੇ, ਪਿਆਜ਼ 4 ਤੋਂ 5 ਰੁਪਏ ਮਿਲ ਜਾਂਦਾ ਸੀ। ਅਸੀਂ ਵਧੀਆ ਰੋਟੀ ਸਬਜ਼ੀ ਬਣਾ ਕੇ ਖਾਂਦੇ ਹਾਂ, ਪਰ ਅੱਜ ਆਲੂ ਦੂਜੀਆਂ ਸਬਜ਼ੀਆਂ ਨਾਲੋਂ ਮਹਿੰਗਾ ਆ, ਪਿਆਜ਼ ਦੂਜੀਆਂ ਸਬਜ਼ੀਆਂ ਤੋਂ ਵੀ ਮਹਿੰਗਾ ਹੋ ਗਿਆ, ਖਰੀਦਣ ਤੋਂ ਬਾਅਦ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੇ ਹੀ ਵੀਰਾਂ ਦਾ ਜੀ ਆਇਆਂ ਸਵਾਗਤ ਕਰਦੇ ਹਾਂ। ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਭਾਬੀ, ਇੱਧਰ ਆਓ, ਇੱਧਰ ਆ ਜਾਓ ਨਾ। ਏ ਸੋ ਨਿਹਾਲ।
ਚਾਚਾ ਦਰਬਾਰ ਆਇਆ, ਉਹਨੂੰ ਪਾ ਦੇ।
ਅੱਜ ਪਿੰਡ ਸਠਿਆਲਾ ਵਿਖੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਦੇ ਵਿੱਚ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਬਣੀ ਆ ਤੇ ਪ੍ਰਧਾਨ ਸਾਹਿਬ ਜੀ ਇੱਥੇ ਪਹੁੰਚੇ ਆ, ਬਚਿੱਤਰ ਸਿੰਘ ਕੋਟਲਾ ਜੀ ਸੂਬਾ ਪ੍ਰਧਾਨ, ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ।
ਅੱਜ ਜਿਹੜਾ ਸਰਕਾਰਾਂ ਦਾ ਪਿਛਲੇ ਦਿਨੀ ਚੱਲਿਆ ਕਹਿਰ ਕਿਸਾਨਾਂ ਦੇ ਉੱਤੇ ਡੰਡਾ, ਉਹਦੇ ਸਬੰਧ ਦੇ ਵਿੱਚ ਪਿੰਡ-ਪਿੰਡ ਸਾਡੀਆਂ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ, ਉਹਨਾਂ ਮੀਟਿੰਗਾਂ ਦੇ ਵਿੱਚ ਚੱਲਦਿਆਂ ਚੱਲਦਿਆਂ ਸਾਡੇ ਨਾਲ ਸਠਿਆਲਾ ਪਿੰਡ ਦੇ ਉੱਤੋਂ ਸਰਦਾਰ ਇਕਬਾਲ ਸਿੰਘ ਜੀ ਬੱਲ, ਜਿਹੜੇ ਕਿ ਸਾਡੀ ਜਥੇਬੰਦੀ ਦੇ ਕਾਨੂੰਨੀ ਸਲਾਹਕਾਰ ਨੇ ਜ਼ਿਲ੍ਹਾ ਅੰਮ੍ਰਿਤਸਰ, ਔਰ ਉਹਨਾਂ ਨੇ ਇੱਥੇ ਇੱਕ ਮੀਟਿੰਗ ਰੱਖੀ ਸੀ, ਨਵੀਂ ਇਕਾਈ ਦਾ ਗਠਨ ਕੀਤਾ ਗਿਆ ਇਹਨਾਂ ਦੇ ਪਿੰਡ ਦੇ ਵਿੱਚ, ਔਰ ਉਸ ਇਕਾਈ ਦੇ ਵਿੱਚ ਅਹੁਦੇ ਜਿਹੜੇ ਆ ਵੱਖ-ਵੱਖ ਸਾਰੇ ਹੀ ਸੱਜਣਾਂ ਨੂੰ ਦਿੱਤੇ ਗਏ। ਸਾਡੀਆਂ ਭੈਣ ਆ ਕੁਲਬੀਰ ਕੌਰ ਜੀ ਇਕਾਈ ਪ੍ਰਧਾਨ, ਵਾਈਸ ਪ੍ਰਧਾਨ ਪਰਮਜੀਤ ਕੌਰ ਜੀ ਔਰ ਜਨਰਲ ਸਕੱਤਰ ਬੀਬੀ ਦਰਸ਼ਨ ਕੌਰ ਜੀ। ਔਰ ਇਸੇ ਤਰ੍ਹਾਂ ਨੌਜਵਾਨ ਜਿਹੜੇ ਸਾਡੇ ਆ ਗਗਨਦੀਪ ਸਿੰਘ ਜੀ, ਜਨਰਲ ਸਕੱਤਰ, ਵਾਈਸ ਪ੍ਰਧਾਨ ਔਰ ਆਕਾਸ਼ਦੀਪ ਸਿੰਘ ਜੀ ਪ੍ਰਧਾਨ ਚੁਣੇ ਗਏ। ਗੁਰਵਿੰਦਰ ਸਿੰਘ ਜੀ ਜਿਹੜੇ ਆ ਹਲਕਾ ਬਾਬਾ ਬਕਾਲਾ ਤੋਂ ਪ੍ਰਧਾਨ ਲਗਾਏ ਗਏ। ਇਸੇ ਤਰ੍ਹਾਂ ਸਾਡੀ ਜਿਹੜੀ ਪੂਰੀ ਟੀਮ ਪ੍ਰੋਪਰ ਜਿਹੜੀ ਆ ਉਹ ਬਣਾਈ ਗਈ। ਇੱਥੇ ਕੋਈ ਜੀ 51 ਮੈਂਬਰੀ ਟੀਮ ਬਣੀ ਆ, ਉਹਦੇ ਵਿੱਚੋਂ ਜਿਹੜੇ ਅਹੁਦੇ ਵੰਡੇ ਔਰ ਇਹ ਟੀਮ ਜਿਹੜੀ ਆ ਇਹ ਜਥੇਬੰਦੀ ਦੇ ਨਾਲ ਰਾਤ ਦਿਨ ਜਿਹੜੇ ਇਹਨਾਂ ਨੇ ਚੱਲਣ ਦਾ ਵਾਅਦਾ ਕੀਤਾ। ਪਰ ਇਹਦੇ ਨਾਲ ਜਥੇਬੰਦੀ ਵੀ ਇਹਨਾਂ ਨਾਲ ਵਾਅਦਾ ਕਰਕੇ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਾਹੇ ਉਹ ਸਰਕਾਰਾਂ ਨਾਲ ਟੱਕਰ ਆ, ਚਾਹੇ ਕੋਈ ਇਹਨਾਂ ਦੇ ਨਿੱਜੀ ਕੋਈ ਵੀ ਇੱਥੇ ਲੋੜ ਪੈਂਦੀ ਆ, ਤਾਂ ਜਥੇਬੰਦੀ ਜਿਹੜੀ ਆ ਉਹ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨਾਲ ਖੜ੍ਹੀ ਆ ਔਰ ਆਉਣ ਵਾਲੇ ਦਿਨਾਂ 'ਚ ਵੀ ਖੜ੍ਹੀ ਰਹੇਗੀ। ਔਰ ਇਸ ਕਰਕੇ ਇਹ ਜਿਹੜਾ ਸਾਰਾ ਚੱਲ ਰਿਹਾ ਸਰਕਾਰਾਂ ਦਾ ਦਬਦਬਾ, ਉਹਨੂੰ ਜਿਹੜਾ ਭਰਮ ਭੁਲੇਖੇ ਉਹਨਾਂ ਨੂੰ ਦੂਰ ਕਰਨ ਵਾਸਤੇ ਪਿੰਡ ਪਿੰਡ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ ਔਰ ਧਰਨੇ ਚੱਲ ਰਹੇ ਆ। ਜਿਵੇਂ 31 ਮਾਰਚ ਨੂੰ ਪੂਰੇ ਪੰਜਾਬ ਦੇ ਜਿਹੜੇ ਆਮ ਪਾਰਟੀ ਦੇ ਐਮਐਲਏ, ਮੰਤਰੀ, ਉਹਨਾਂ ਦਾ ਘਿਰਾਓ ਕੀਤਾ ਗਿਆ ਜਾਏਗਾ ਔਰ ਉਹਦੇ ਵਿੱਚ ਜਿਹੜਾ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਮੰਗਿਆ ਗਿਆ। ਤੁਸੀਂ ਸਾਰੇ ਤੇ ਜਿੰਨੇ ਵੀ ਆ ਮੇਰੇ ਵੀਰ ਭੈਣਾਂ, ਆਪਾਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਜਿਹੜਾ ਇਹ ਅੰਦੋਲਨ ਆ ਇਹਨੂੰ ਫੇਰ ਅੱਗੇ ਤਰ੍ਹਾਂ ਜਿਹੜਾ ਖੜ੍ਹਾ ਕੀਤਾ ਜਾਵੇ, ਕਿਉਂਕਿ ਅੰਦੋਲਨ ਜਿੰਨਾ ਚਿਰ ਨਹੀਂ ਲੜਾਂਗੇ ਓਨਾ ਚਿਰ ਜਿਹੜੇ ਸਾਡੇ ਹੱਕੀ ਮੰਗਾਂ ਸੈਂਟਰ ਸਰਕਾਰ ਦੱਬੀ ਬੈਠੀ ਆ ਔਰ ਪੰਜਾਬ ਸਰਕਾਰ ਨੇ ਜਿਹੜਾ ਉਹਦੇ ਤੇ ਤਸ਼ੱਦਦ ਕੀਤਾ, ਉਹ ਬਹੁਤ ਹੀ ਘਟੀਆ ਤੇ ਨਿੰਦਣਯੋਗ ਆ। ਇਸ ਕਰਕੇ ਮੈਂ ਅਪੀਲ ਕਰਦਾ ਹੋਰ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਵੱਸ ਰਹੇ ਪੰਜਾਬੀ ਖੇਤ ਮਜ਼ਦੂਰ ਔਰ ਜ਼ਿਮੀਂਦਾਰ, ਉਹਨਾਂ ਨੂੰ ਕਿ ਵੱਧ ਚੜ੍ਹ ਕੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਇਕੱਠ ਕਰਕੇ ਜਿਹੜੀ ਸਰਕਾਰਾਂ ਨੂੰ ਇੱਕ ਤਰ੍ਹਾਂ ਦੱਸ ਦਈਏ ਕਿ ਇਹ ਲੋਕ ਜਿਹੜੇ ਤੁਹਾਡੇ ਝੁਕਾਇਆ ਨਹੀਂ ਝੁਕਣਗੇ, ਇਹ ਜਿਹੜੇ ਲੋਕ ਹੈ ਆਪਣਾ ਹੱਕ ਲੈ ਕੇ ਪਿੱਛੇ ਮੁੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜਿੰਦਾਬਾਦ! ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜਿੰਦਾਬਾਦ! ਸਰਦਾਰ ਬਚਿੱਤਰ ਸਿੰਘ ਕੋਟਲਾ ਜੀ ਜਿੰਦਾਬਾਦ! ਬੋਲੇ ਸੋ ਨਿਹਾਲ।
ਔਰ ਉਹਨਾਂ ਨੇ ਇੱਥੇ ਇੱਕ ਮੀਟਿੰਗ ਰੱਖੀ ਸੀ, ਨਵੀਂ ਇਕਾਈ ਦਾ ਗਠਨ ਕੀਤਾ ਗਿਆ ਇਹਨਾਂ ਦੇ ਪਿੰਡ ਦੇ ਵਿੱਚ ਔਰ ਉਸ ਇਕਾਈ ਦੇ ਵਿੱਚ ਅਹੁਦੇ ਜਿਹੜੇ ਆ ਵੱਖ-ਵੱਖ ਸਾਰੇ ਹੀ ਸੱਜਣਾਂ ਨੂੰ ਦਿੱਤੇ ਗਏ। ਸਾਡੀਆਂ ਭੈਣ ਆ ਕੁਲਬੀਰ ਕੌਰ ਜੀ ਇਕਾਈ ਪ੍ਰਧਾਨ, ਵਾਈਸ ਪ੍ਰਧਾਨ ਪਰਮਜੀਤ ਕੌਰ ਜੀ।